ਪੂਰੇ ਅੱਲਾਵਾ ਜੀ। ਸਵਾਜ ਗੁਰਜੀਕਾ ਖਲਸਾ ਵਾਜ ਗੁਰਜੀਕੀ ਫਤਿਹ ਸਾਰੇ ਗ੍ਰੰਥੀ ਸਹਿਬਾਨਾਂ ਨੂੰ ਰਾਗੀ ਸਿੰਘਾਂ ਨੂੰ ਢਾਡੀ ਪ੍ਰਚਾਰਕਾਂ ਨੂੰ ਸਰਬੱਤੋ ਗੁਰਸਿੱਖ ਸੰਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ। ਦਾਸ ਮਨਦੀਪ ਸਿੰਘ ਬਾਸੀ ਤਲਵੰਡੀ ਸਾਹਿਬੋ ਜੋ ਕਿ ਪਿਛਲੇ 1 ਸਾਲ ਤੋਂ ਲੈ ਕੇ ਦਾਸ ਗੁਰਦੁਆਰਾ ਮੌਰ ਖੁਰਦਤਪਾਲ ਸਰਵਿਕ ਡਿਊਟੀ ਕਰ ਰਿਹਾ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ 1.5 ਤੋਂ 2 ਮਹੀਨਿਆਂ ਦੀ ਪ੍ਰਤੀ ਪਿਛਲੀ ਗੱਲ ਹੈ ਦਾਸ ਦੀ ਪਤਨੀ ਬੀਬੀ ਹਰਮੀਤ ਕੌਰ ਕਾਲ ਚਲਾਣਾ ਕਰ ਗਈ ਸਨ ਜੋ ਕਿ 18 ਕਿ ਦਿਨਾਂ ਦੀ ਬੱਚੀ ਨੂੰ ਛੱਡ ਕੇ ਕਾਲਜ ਰਾਣਾ ਕਰ ਗਏ ਸਨ ਬੜੀ ਮਨ ਨੂੰ ਠੇਸ ਪਹੋਚੀ ਇੱਕ ਜੀਵਨ ਸਾਥੀ ਨੇ ਚਲਾ ਜਾਣਾ ਇਦਾਂ ਛੱਡ ਕੇ ਕਿਉਂਕਿ ਪਿੱਛੇ ਮਾਤਾ ਪਿਤਾ ਵੀ ਹੈ ਨਹੀਂ ਵੀ ਇਸ ਬੱਚੀ ਦੀ ਪਰਵਿਸ਼ ਕਰ ਸਕਣ ਸੋ ਸਾਰੇ ਵੀਰ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਮੌੜ ਖੁੱਦ ਤਪਾਲ ਸਰ ਦੇ ਵਿੱਚ ਦਾਸ ਡਿਊਟੀ ਕਰਦਾ ਹੈ ਸੂ ਸੰਤਾਂ ਦੇ ਚਰਨਾਂ ਦੇ ਵਿੱਚ ਵੀਰਾਂ ਦੇ ਮੇਰੇ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦੀ ਕੋਈ ਵੀ ਗਲਤੀ ਨਾ ਹੋਣ ਕਾਰਨ ਦਾਸ ਨੂੰ ਗੁਰਦੁਆਰਾ ਸਾਹਿਬ ਤਹਫਾਲ ਸਾਹਿਬ ਦੇ ਵਿੱਚੋਂ ਕੁਝ ਕੁ ਲੋਕਾਂ ਨੇ ਜੋ ਕਿ ਜਾਣ ਬੁੱਝ ਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਡਿਊਟੀ ਤੋਂ ਮੈਨੂੰ ਛੱਡਣ ਤੋਂ ਇਨਕਾਰ ਕਰਤਾ ਕਹਿੰਦੇ ਵੀ ਤੂੰ ਬਾਬਾ ਜੀ ਇਥੋਂ ਡਿਊਟੀ ਛੱਡ ਦੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਵੀ ਸਹਿਯੋਗ ਦਿਓ ਦਾਸ ਦੀ ਕੋਈ ਗਲਤੀ ਵੀ ਨਹੀਂ ਬਿਨਾਂ ਗਲਤੀ ਦੇ ਤੋਂ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਵੀ ਇਹਦੀ ਧਰਮ ਪਤਨੀ ਇਥੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਰੀ ਸੀ ਲੋਕਾਂ ਦੇ ਆਨੰਦ ਕਾਰਜ ਵਗੈਰਾ ਨਹੀਂ ਹੋਣੇ ਚਾਹੀਦੇ ਕਿਉਂਕਿ ਮੇਰੇ ਕੋਲ ਤਾਂ ਆਪਣਾ ਮਾਪਿਓ ਵੀ ਨਹੀਂ ਹੈ ਵੀ ਇਸ ਬੱਚੀ ਨੂੰ ਮੈਂ ਕਿਤੇ ਲਿਜਾ ਕੇ ਆਪਣੇ ਮਾਪਿਆਂ ਕੋਲ ਛੱਡ ਸਕਦਾ ਹਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਸਾਰੇ ਵੀ ਮੇਰਾ ਸਾਥ ਦਿਓ ਸਿੰਘਣੀ ਨੂੰ ਅਕਾਲ ਚਰਨਾ ਕਰਨਾ ਕਰੀ ਨੂੰ ਹਜੇ 2 ਮਹੀਨੇ ਵੀ ਨਹੀਂ ਪੂਰੇ ਹੋਏ ਇਨ੍ਹਾਂ ਪਿੰਡ ਵਾਲਿਆਂ ਨੇ ਬੇਦਰਦ ਬਚਾਉਂਦੇ ਆ ਇਹ ਗੱਲਾਂ ਮੇਰੇ ਨਾਲ ਕੀਤੀਆਂ ਨੇ ਸੋ ਜਿੰਨੇ ਵੀ ਵੀਰ ਹਨ ਭਾਈ ਸਾਰੇ ਮੇਰਾ ਸਾਥ ਦਿਓ ਕਿਉਂਕਿ ਇਹਨਾਂ ਲੋਕਾਂ ਨੇ ਦੇਖੋ ਅੱਜ ਮੇਰੇ ਨਾਲ ਇਹ ਕੀਤੀ ਹੈ ਮੇਰੇ ਤੇ ਕਿੰਡੀ ਦੁੱਖ ਦੀ ਘੜੀ ਬੀਤੀ ਹੈ ਸਿੰਘਨੀ ਦਾ ਆਕਾਲ ਚਰਨਾ ਕਰ ਜਾਣਾ ਛੋਟੀ ਜੀ ਬੱਚੀ ਨਾਲ ਛੱਡ ਕੇ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਚਲੇ ਜਾਣਾ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਸਾਰੇ ਵੀਰ ਜਿੰਨੇ ਵੀ ਪ੍ਰਚਾਰਕ ਟਾਡੀ ਗਰੰਥੀ ਸਾਹਿਬਾਨ ਹਨ ਮੇਰਾ ਸਾਥ ਦਿਓ ਕਿਉਂਕਿ ਦਾਸ ਦੀ ਕੋਈ ਵੀ ਗਲਤੀ ਨਹੀਂ ਬਿਨਾ ਗਲਤੀ ਤੋਂ ਮੈਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਸੋ ਸਾਰੇ ਵੀਰ ਭਾਈ ਮੇਰਾ ਸਾਥ ਦੇਣ ਇਹ ਬੇਨਤੀਆਂ ਪ੍ਰਵਾਨ ਕਰਨ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਜੀਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸਾਰੇ ਗ੍ਰੰਥੀ ਸਹਿਬਾਨਾਂ ਨੂੰ ਰਾਗੀ ਸਿੰਧਾਂ ਨੂੰ ਢਾਡੀ ਪ੍ਰਚਾਰਕਾਂ ਨੂੰ ਸਰਬੱਤੋ ਗੁਰਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਦਾਸ ਮਨਦੀਪ ਸਿੰਘ ਵਾਸੀ ਤਲਵੰਡੀ ਸਾਬੋ ਜੋ ਕਿ ਪਿਛਲੇ 1 ਸਾਲ ਤੋਂ ਲੈ ਕੇ ਦਾਸ ਗੁਰਦੁਆਰਾ ਮੌਰ ਖੁਰਦਤਪਾਲ ਸਰਵਕੀਟ ਡਿਊਟੀ ਕਰ ਰਿਹਾ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਡੇਰ 2 ਮਹੀਨਿਆਂ ਦੀ ਪਤੀ ਪਿਛਲੀ ਗੱਲ ਹੈ ਦਾਸ ਦੀ ਪਤਨੀ ਬੀਬੀ ਹਰਮੀਤ ਕੌਰ ਕਾਲ ਚਲਾਣਾ ਕਰ ਗਈ ਸਨ ਜੋ ਕਿ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਕਾਲ ਚਲਾਣਾ ਕਰ ਗਈ ਸਨ ਬੜੀ ਮਨ ਨੂੰ ਠੇਸ ਪਹੁੰਚੀ ਇੱਕ ਜੀਵਨ ਸਾਥੀ ਨੇ ਚਲਾ ਜਾਣਾ ਇਦਾਂ ਛੱਡ ਕੇ ਕਿਉਂਕਿ ਪਿੱਛੇ ਮਾਤਾ ਪਿਤਾ ਵੀ ਹੈ ਨਹੀਂ ਵੀ ਇਸ ਬੱਚੀ ਦੀ ਪਰਵਿਸ਼ ਕਰ ਸਕਣ ਸੋ ਸਾਰੇ ਵੀਰ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਮੋਰਖਦ ਤਪਾਲ ਸਰ ਦੇ ਵਿੱਚ ਦਾਸ ਡਿਊਟੀ ਕਰਦਾ ਹੈ ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਵੀਰਾਂ ਦੇ ਮੇਰੇ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦੀ ਕੋਈ ਵੀ ਗਲਤੀ ਨਾ ਹੋਣ ਕਾਰਨ ਦਾਸ ਨੂੰ ਗੁਰਦੁਆਰਾ ਸਾਹਿਬ ਤਪਾਲ ਸਾਹਿਬ ਦੇ ਵਿੱਚੋਂ ਕੁਝ ਕੁ ਲੋਕਾਂ ਨੇ ਜੋ ਕਿ ਜਾਣ ਬੁੱਝ ਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਡਿਊਟੀ ਤੋਂ ਮੈਨੂੰ ਸ਼ੱਗਨ ਤੋਂ ਕਾਰ ਕਰਤਾ ਕਹਿੰਦੇ ਵੀ ਤੂੰ ਬਾਬਾ ਜੀ ਇਥੋਂ ਡਿਊਟੀ ਛੱਡ ਦੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਰੇ ਵੀਰ ਸਹਿਯੋਗ ਦਿਓ ਦਾਸ ਦੀ ਕੋਈ ਗਲਤੀ ਵੀ ਨਹੀਂ ਬਿਨਾ ਗਲਤੀ ਦੇ ਉਤੋਂ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਵੀ ਇਹਦੀ ਧਰਮ ਪਤਨੀ ਇਥੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਰੀ ਸੀ ਲੋਕਾਂ ਦੇ ਆਨੰਦ ਕਾਰਜ ਵਗੈਰਾ ਨਹੀਂ ਹੋਣੇ ਚਾਹੀਦੇ ਕਿਉਂਕਿ ਮੇਰੇ ਕੋਲ ਤਾਂ ਆਪਣਾ ਮਾਪਿਓ ਵੀ ਨਹੀਂ ਹੈ ਵੀ ਇਸ ਬੱਚੀ ਨੂੰ ਮੈਂ ਕਿਤੇ ਲਾ ਕੇ ਆਪਣੇ ਮਾਪਿਆਂ ਕੋਲ ਛੱਡ ਸਕਦਾ ਹਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਸਾਰੇ ਵੀਰ ਮੇਰਾ ਸਾਥ ਦਿਓ ਸਿੰਘਣੀ ਨੂੰ ਅਕਾਲ ਚਲਾਣਾ ਕਰੀ ਨੂੰ ਹਜੇ 2 ਮਹੀਨੇ ਵੀ ਨਹੀਂ ਪੂਰੇ ਹੋਏ ਇੰਨਾ ਪਿੰਡ ਵਾਲਿਆਂ ਨੇ ਬੇਦਰਦ ਬਚਾਉਂਦਿਆਂ ਇਹ ਗੱਲਾਂ ਮੇਰੇ ਨਾਲ ਕੀਤੀਆਂ ਨੇ ਸੋ ਜਿੰਨੇ ਵੀ ਵੀਰ ਹਨ ਭਾਈ ਸਾਰੇ ਮੇਰਾ ਸਾਥ ਦਿਓ ਕਿਉਂਕਿ ਇਹਨਾਂ ਲੋਕਾਂ ਨੇ ਦੇਖੋ ਅੱਜ ਮੇਰੇ ਨਾਲ ਇਹ ਕੀਤੀ ਹੈ ਮੇਰੇ ਤੇ ਕਿੰਡੀ ਦੁੱਖ ਦੀ ਘੜੀ ਬੀਤੀ ਹੈ ਸਿੰਘਣੀ ਦਾ ਅਕਾਲ ਚਲਾਣਾ ਕਰ ਜਾਣਾ ਛੋਟੀ ਜੀ ਬੱਚੀ ਨਾਲ ਛੱਡ ਕੇ 18 ਦਿਨਾਂ ਦੀ ਬੱਚੀ ਨੂੰ ਛੱਡ ਕੇ ਚਲੇ ਜਾਣਾ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਸਾਰੇ ਵੀਰ ਜਿੰਨੇ ਵੀ ਪ੍ਰਚਾਰਕ ਹਾਡੀ ਗ੍ਰੰਥੀ ਸਹਿਬਾਨ ਹਨ ਮੇਰਾ ਸਾਥ ਦਿਓ ਕਿਉਂਕਿ ਦਾਸ ਦੀ ਕੋਈ ਵੀ ਗਲਤੀ ਨਹੀਂ ਬਿਨਾ ਗਲਤੀ ਤੋਂ ਮੈਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਸੋ ਸਾਰੇ ਵੀਰ ਭਾਈ ਮੇਰਾ ਸਾਥ ਦੇਣ ਇਹ ਬੇਨਤੀਆਂ ਪ੍ਰਵਾਨ ਕਰਨ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਖਾਤੇ